ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਜੀ ਕੀ ਹਾਲ ਚਾਲ ਨੇ? ਅਸੀਂ ਸਭ ਠੀਕ ਠਾਕ ਹਾਂ ਤੇ I hope ਕਿ ਤੁਸੀਂ ਸਭ ਤੁਸੀਂ ਵੀ ਸਭ ਠੀਕ ਠਾਕ ਹੋਵੋਗੇ। ਤੇ ਮੈਂ ਅੱਜ ਦੁਮਾਲਾ ਸਜਾਉਣ ਵਿੱਚ ਲੇਟ ਹੋ ਗਈ। ਅੱਜ ਮੈਂ ਮਨ ਹੀ ਨਹੀਂ ਕੀਤਾ ਅੱਜ ਮੇਰਾ ਨਾ, ਮਤਲਬ ਕਿ ਮੈਂ ਨਾ ਕੰਮ ਕੁੰਮ ਖਤਮ ਕਰਕੇ ਮੈਂ ਲੇਟ ਗਈ ਥੋੜ੍ਹਾ ਜਿਹਾ, ਬੈਕ ਇੱਕ ਬਹੁਤ ਜ਼ਿਆਦਾ ਹੋ ਰਹੀ ਸੀ। ਅੱਜ ਮੈਂ ਬਾਲਟੇ ਬੂਲਟੇ ਚੱਕ ਲਈਆਂ, ਬਾਹਰ ਧੋ ਲਿਆ। ਐਂਜਲ ਆ ਗਏ ਪਾਪਾ। ਤੇ ਇਹ ਗਏ ਨੇ। ਇੱਕ ਨਾ ਬਜ਼ੁਰਗ ਅੰਕਲ ਫਿਰਦੇ ਸੀਗੇ ਵਿਚਾਰੇ, ਹਨਾ, ਤੇ ਚੱਲਿਆ ਨਹੀਂ ਸੀ ਜਾ ਰਿਹਾ ਉਹਨਾਂ ਤੋਂ ਉਹਨਾਂ ਤੋਂ ਨਾ। ਤੇ
ਐਲੋਵੀਰਾ ਨਵਾਂ ਇਹ ਕਿਤੇ ਨਹੀਂ ਕਿਤੋਂ ਕੱਢ ਕੇ ਲਾਇਆ ਵਾ।
ਕੀ?
ਐਲੋਵੀਰਾ ਕਿੰਨਾ ਜ਼ਿਆਦਾ ਗਰੋ।
ਹਾਂ,
ਮੈਂ ਕਿਹਾ ਫਿਰ ਉਹ ਆਪ ਹੀ ਉੱਗਿਆ ਹੋਇਆ ਵਾ ਕਿ ਤੁਸੀਂ ਉਹ ਉਗਾਇਆ ਉਹ ਚ?
ਨਹੀਂ ਨਹੀਂ, ਉਹ ਤਾਂ ਉਹਨਾਂ ਨੇ ਸੀ, ਉਹ ਤਾਂ ਨਾਲ ਵਾਲੇ ਨਾਲ ਵਾਲਿਆਂ ਨੇ ਦੀਦੀ ਇਹਨਾਂ ਨੇ।
ਨਹੀਂ, ਉਹ ਇੰਨਾ ਵੱਡਾ ਹੋ ਗਿਆ।
ਹਾਂ, ਐਡਾ ਵੱਡਾ ਹੋ ਗਿਆ, ਦੇਖ ਲੈ।
ਤਿੰਨ ਚਾਰ ਨਹੀਂ, ਬਹੁਤ ਜ਼ਿਆਦਾ ਹੋ ਗਏ ਉਹਦੇ ਵਿੱਚ ਤਾਂ।
ਦੀਵਾਲੀ ਤੇ ਦੇ ਕੇ ਗਏ ਸੀ।
ਹਾਂ, ਬਹੁਤ।
ਤੇ ਇਹ ਗਏ ਨੇ ਅੰਕਲ ਨੂੰ ਛੱਡਣ ਵਾਸਤੇ। ਤੇ ਇੱਕ ਅੰਕਲ ਵਿਚਾਰੇ ਨਾ ਮਸਾਂ ਹੀ, ਜਿਵੇਂ ਨਾ ਕਹਿ ਲਓ ਵੀ ਜਿਵੇਂ ਕਿ ਕਹਿੰਦੇ ਹੁੰਦੇ ਜਾਂ ਤਾਂ ਉਹਨਾਂ ਨੂੰ ਪੈਰਾਲਾਈਜ਼ ਹੋਇਆ ਸੀ। ਜਿਵੇਂ ਸਾਡੇ ਨਾ ਸਾਡੇ ਪਿੰਡ, ਪੇਕੇ ਪਿੰਡ ਨਾ ਮੇਰੇ ਇੱਕ ਨਾ ਬੇਬੇ ਹੁੰਦੀ ਸੀਗੀ ਤੇ ਉਹ ਨਾ ਪੈਰ ਜੋੜ ਜੋੜ ਕੇ ਤੁਰਦੇ ਹੁੰਦੇ ਸੀ। ਉਦੋਂ ਸਾਨੂੰ ਤਾਂ ਪਤਾ ਨਹੀਂ ਸੀ ਵੀ ਉਹਨੂੰ ਕੀ ਕਹਿੰਦੇ, ਜਾਣੀ ਕਿ ਉੱਦਾਂ ਲੋਕ ਕਹਿੰਦੇ ਸੀ ਵੀ ਪੈਰ ਵੀ ਉਹਦੇ ਨਾ ਜੂੜ ਲੱਗਿਆ, ਉਹਨੂੰ ਜੂੜ ਦੀ ਬਿਮਾਰੀ ਆ, ਹਨਾ, ਵੀ ਉਹਦੇ ਪੈਰਾਂ ਨੂੰ ਨਾ ਜੂੜ ਲੱਗਿਆ ਹੋਇਆ, ਉਦੋਂ ਇੱਦਾਂ ਕਹਿੰਦੇ ਹੁੰਦੇ ਸੀਗੇ। ਤੇ ਉਹਨਾਂ ਤੋਂ ਚੱਲਿਆ ਨਹੀਂ ਸੀ ਜਾਂਦਾ, ਵਿਚਾਰੇ ਪੈਰ ਜੋੜ ਜੋੜ ਕੇ ਤੁਰਦੇ ਹੁੰਦੇ ਸੀਗੇ। ਸੇਮ ਉੱਦਾਂ ਹੀ ਅੰਕਲ ਤੁਰਦੇ ਪਏ ਸੀਗੇ, ਹਨਾ। ਤੇ ਫਿਰ ਮੈਂ ਸਿੰਘ ਸਾਹਿਬ ਨੂੰ ਕਿਹਾ, ਮੈਂ ਤੁਸੀਂ ਦੇਖਿਓ ਤੇ ਕਿਉਂਕਿ ਨਾ ਉਹਨਾਂ ਨੇ ਅੰਗ ਪਹਿਲਾਂ ਤਾਂ ਮੈਂ ਅੰਕਲ ਨੂੰ ਦੇਖਦੀ ਰਹੀ, ਦੇਖਦੀ ਰਹੀ, ਹਨਾ। ਤੇ ਫਿਰ ਮੈਂ ਦੇਖਿਆ, ਫਿਰ ਇੱਕ ਰੱਦੀ ਵਾਲਾ ਭਾਈ ਆਇਆ, ਹਨਾ। ਰੱਦੀ ਵਾਲੇ ਭਾਈ ਨੂੰ ਅੰਕਲ ਕੁਛ ਕਹਿ ਰਹੇ ਸੀਗੇ। ਫਿਰ ਮੈਂ ਇਹਨਾਂ ਨੂੰ ਕਿਹਾ, ਸਿੰਘ ਸਾਹਿਬ ਨੂੰ, ਤੁਸੀਂ ਦੇਖਿਓ ਜਾ ਕੇ, ਮੈਨੂੰ ਲੱਗਦਾ ਅੰਕਲ ਛੱਡ ਕੇ ਜਾਣ ਬਾਰੇ ਕੁਛ ਕਹਿ ਰਹੇ, ਹਨਾ। ਤੇ ਫਿਰ ਰੱਦੀ ਵਾਲੇ ਨੂੰ ਅਸੀਂ ਪੁੱਛਿਆ ਸੀ ਕੀ ਕਹਿੰਦੇ ਅੰਕਲ, ਕਹਿੰਦਾ ਉਹ ਬੋਲਤੇ ਕਿ ਮੁਝੇ ਪੰਜਾਹ ਤੱਕ ਛੋੜ ਕੇ ਆਓ, ਹਨਾ। ਤੇ ਫਿਰ ਫਿਰ ਇਹ ਗਏ ਅੰਕਲ ਕੋਲੇ, ਕਹਿੰਦੇ ਹਾਂਜੀ ਅੰਕਲ ਜੀ। ਫਿਰ ਉਹਨਾਂ ਨੇ ਕਿਹਾ ਵੀ ਮੈਂ ਜਾਣਾ ਇੱਦਾਂ ਕਰਕੇ। ਉਹਦਾ ਫੋਨ ਵੀ ਸੀਗਾ ਅੰਕਲ ਜੀ ਕੋਲੇ, ਗੱਲ ਵੀ ਕਰ ਰਹੇ ਸੀ ਫੋਨ ਦੇ ਉੱਤੇ ਕਿਸੇ ਤਰ੍ਹਾਂ, ਪਤਾ ਨਹੀਂ ਹੁਣ ਕਲੀਅਰ ਬੋਲ ਰਹੇ ਸੀ ਜਾਂ ਨਹੀਂ, ਹਨਾ। ਮੈਂ ਦੂਰੋਂ ਹੀ ਦੇਖਿਆ ਆ। ਤੇ ਫਿਰ ਇਹ ਗਏ, ਹੁਣ ਛੱਡਣ ਗਏ ਹੋਏ ਨੇ, ਹੁਣ ਦੇਖਦੇ ਕਦੋਂ ਤੱਕ ਆਉਂਦੇ, ਹਨਾ। ਤੇ ਸਮਝ ਨਹੀਂ ਆਉਂਦੀ ਵਿਚਾਰੇ ਇੱਥੇ ਕਿਵੇਂ ਪਹੁੰਚ ਗਏ, ਹਨਾ, ਸਾਡੇ ਏਰੀਏ 'ਚ ਕਿਵੇਂ ਪਹੁੰਚ ਗਏ ਉਹ, ਜਾਂ ਉਹਨਾਂ ਨੂੰ ਕੋਈ ਛੱਡ ਕੇ ਗਿਆ ਆ ਜਾਂ ਉਹ ਆਪ ਇੰਨੀ ਦੂਰ ਤੁਰ ਕੇ ਆਏ ਨੇ। ਤੇ ਕਿਉਂਕਿ ਇੰਨੀ ਦੂਰ ਤੁਰ ਕੇ ਆਉਣਾ ਤਾਂ ਵੈਸੇ ਬਹੁਤ ਔਖਾ ਆ। ਤੇ ਬੜੀ ਮੈਨੂੰ ਨਾ ਫਿਕਰ ਜਿਹੀ ਹੋਈ ਦੇਖ ਕੇ, ਮੈਨੂੰ ਨਾ ਉਹਨਾਂ ਨੂੰ ਦੇਖ ਕੇ ਨਾ, ਅੰਕਲ ਜੀ ਲੰਬੇ ਲੰਜੇ ਦੇਖੋ ਜਮਾਂ ਹੀ, ਹਨਾ। ਤੇ ਮੈਨੂੰ ਡੈਡੀ ਦੀ ਯਾਦ ਆ ਗਈ। ਮੈਂ ਕਿਹਾ ਡੈਡੀ ਵੀ ਸੇਮ ਇੱਦਾਂ ਹੀ ਲੰਬੇ ਲੰਜੇ ਇੱਦਾਂ ਹੀ ਹੁੰਦੇ ਸੀ, ਹਨਾ। ਤੇ ਡੈਡੀ ਮਤਲਬ ਕਿ ਮੇਰੇ ਫਾਦਰ ਇਨ ਲੋ ਦੀ, ਉਹਨਾਂ ਦੀ ਯਾਦ ਆ ਗਈ ਮੈਨੂੰ। ਮੈਂ ਇਹਨਾਂ ਨੂੰ ਕਿਹਾ, ਮੈਂ ਤੁਸੀਂ ਪੁੱਛੋ ਅੰਕਲ ਜੀ ਨੂੰ ਵੀ ਜੇ ਕੋਈ ਪਰੇਸ਼ਾਨੀ ਹੈ ਨਾ। ਤੇ ਤਾਂ ਹੁਣ ਛੱਡਣ ਗਏ ਨੇ, ਦੇਖਦੇ ਹੁਣ ਕਦੋਂ ਤੱਕ ਆਉਂਦੇ ਆ। ਗਏ ਨੂੰ ਵੀ ਦਸ ਮਿੰਟ ਹੋ ਗਏ ਆ, ਹੁਣ ਤੱਕ ਤਾਂ ਮੁੜਨਾ ਚਾਹੀਦਾ ਸੀ ਕਿ ਪੰਜਾਹ ਤੱਕ ਤਾਂ ਬਿਲਕੁਲ ਕੋਲ ਹੀ ਆ। ਪਤਾ ਨਹੀਂ ਘਰ ਲੱਭਿਆ ਹੋਣਾ ਜਾਂ ਨਹੀਂ ਲੱਭਿਆ ਹੋਣਾ, ਹਨਾ। ਤੇ ਸੋ ਚਲੋ, ਹਨਾ, ਕਹਿ ਲਓ ਵੀ ਆਪਾਂ ਤਾਂ ਹਨਾ ਇੱਦਾਂ ਹੈ ਵੀ ਆਪਾਂ ਨੂੰ ਤਾਂ ਮਹਾਰਾਜ ਨੇ ਕਿਹਾ, ਹਨਾ, ਕਿ ਲੋੜਵੰਦ ਦੀ ਮਦਦ ਕਰੋ, ਹਨਾ। ਸੋ ਆ ਗਏ ਪਾਪਾ?
ਨਹੀਂ।
ਸੋ ਸਾਨੂੰ ਤਾਂ ਇੱਦਾਂ ਹੁੰਦਾ ਵੀ ਕੋਈ ਵੀ ਅਗਰ ਪ੍ਰੋਬਲਮ ਦੇ ਵਿੱਚ ਹੈਗਾ ਨਾ, ਤਾਂ ਜ਼ਰੂਰ ਹੈਲਪ ਕਰਨੀ ਚਾਹੀਦੀ ਆ। ਤਾਂ ਕਰਕੇ ਫਿਰ ਇਹ ਛੱਡਣ ਗਏ ਨੇ ਤੇ ਦੇਖੋ ਹੁਣ ਕਦੋਂ ਤੱਕ ਆਉਂਦੇ ਆ ਨਾ, ਫਿਰ ਤੁਹਾਨੂੰ ਦੱਸਦੇ ਆ ਵੀ ਅੰਕਲ ਕੀ ਬੋਲਦੇ, ਕੀ ਕਹਾਣੀ ਸੀ ਹੈ ਨਾ, ਕੀ ਗੱਲ ਹੋਈ, ਕਿਉਂ ਅੰਕਲ ਜੀ ਇੱਦਾਂ ਇਕੱਲੇ ਆ ਗਏ, ਜਦ ਕਿ ਉਹਨਾਂ ਤੋਂ ਤੁਰਿਆ ਨਹੀਂ ਜਾਂਦਾ ਵਿਚਾਰਿਆਂ ਤੋਂ, ਹੈ ਨਾ, ਤਾਂ ਕਰਕੇ। ਸੋ ਚਲੋ ਠੀਕ ਹੈ, ਮਿਲਦੇ ਆ ਨਾ ਆਉਣ ਤੋਂ ਬਾਅਦ। ਆ ਗਏ ਸੀ ਛੱਡ ਕੇ ਅੰਕਲ। ਮਿਲ ਗਿਆ ਸੀ ਘਰ ਸੌਖਾ? ਮੈਨੂੰ ਤਾਂ ਡਰ ਲੱਗੀ ਜਾਂਦਾ ਸੀਗਾ ਕਿਉਂਕਿ ਸਮਾਂ ਵੀ ਨਹੀਂ ਨਾ ਹੈਗਾ ਅੱਜ ਕੱਲ੍ਹ ਹੈਲਪ ਕਰਨ ਦਾ।
ਮੈਨੂੰ ਨਹੀਂ ਲੱਗਦਾ ਵੀ ਬਜ਼ੁਰਗਾਂ ਦੀ ਕਦਰ ਹੈਗੀ ਘਰ 'ਚ, ਬਜ਼ੁਰਗਾਂ ਦੀ ਕਦਰ ਨਹੀਂ ਹੈਗੀ।
ਹੈ
ਉਹ ਪੰਜਾਹ ਮਤਲਬ ਉਹ ਬਿਲਕੁਲ ਬਹੁਤ ਐਂਡ 'ਚ ਜਾ ਕੇ ਘਰ ਸੀ ਉਹਨਾਂ ਦਾ।
ਅੰਕਲ ਤੁਸੀਂ ਪੁੱਛਿਆ ਨਹੀਂ ਵੀ ਅੰਕਲ ਤੁਸੀਂ ਕਿੱਦਾਂ ਆਏ?
ਉਹ ਕਹਿੰਦੇ ਮੈਂ ਅੱਗੇ ਨਿਕਲਿਆ, ਇਹਨਾਂ ਨੇ ਵਿਸ਼ਾਲ ਨਗਰ ਉਤਰਨਾ ਸੀਗਾ।
ਅੱਛਾ।
ਵਿਸ਼ਾਲ ਨਗਰ ਜਿੱਥੇ ਕੁ ਆਪਾਂ ਜਾ ਕੇ ਆਏ ਆ, ਉਹ ਬਿਲਕੁਲ ਲਾਸਟ ਜਾ ਕੇ ਅੱਠ ਨੰਬਰ ਗਲੀ ਪੈਂਦੀ ਆ ਐਂਡ 'ਚ।
ਅੰਕਲ ਕਿਤੇ ਤੋਂ ਕਿਤੇ ਹੋਰ ਤੋਂ ਆਏ ਹੋਣੇ, ਕਿਤੇ ਕਿਸੇ ਹੋਰ ਮੁੰਡੇ ਕੋਲੋਂ, ਆਪਣੇ ਕੋਲੋਂ ਆਏ ਹੋਣੇ, ਇਹ ਮੁੰਡੇ ਕੋਲ ਆਉਣਾ ਹੋਣਾ ਉਹਨਾਂ ਨੇ ਨਾ। ਹਾਂ।
ਰਹਿੰਦੇ ਇੱਥੇ ਹੀ ਆ। ਉਹਨਾਂ ਨੇ ਕੋਈ ਸਮਾਨ ਸਮੂਨ ਜਾਂ ਦਵਾਈ ਲੈ ਕੇ ਨਿਕਲਿਆ ਉੱਥੋਂ, ਜਾਂ ਉਹ ਨਹੀਂ ਧਿਆਨ ਕਰਦੇ, ਘਰੋਂ ਨਿਕਲ ਗਏ ਤੇ ਆਟੋ ਵਾਲਾ ਇੱਥੇ ਤਾਰ ਗਿਆ ਜਾਂ ਕੁਝ ਕਰ ਗਿਆ, ਅੱਗੇ ਆ ਗਏ, ਉਹਨੂੰ ਐ ਲੱਗਿਆ।
ਅੱਛਾ। ਅੱਛਾ, ਤੁਸੀਂ ਅੰਕਲ ਜੀ ਨੂੰ ਪਹਿਲਾਂ ਜਾਣੀ ਕਿ ਇੱਧਰੋਂ ਆਉਂਦੇ ਦੇਖਿਆ ਸੀ, ਹੈਂ? ਤੁਹਾਨੂੰ ਲੱਗੇ ਕਿਤੇ ਇਹਨਾਂ ਦੀ ਦਵਾਈ ਲੈਣਾ ਹੈ।
ਹਾਂ, ਮੈਂ ਕਿਹਾ ਸ਼ਾਇਦ ਦਵਾਈ ਲੈਣ ਆਇਆ ਇਹਨਾਂ ਦੇ ਕੋਲ।
ਹਾਂ, ਚਲੋ ਵਧੀਆ ਹੋ ਗਿਆ ਦੇਖ ਲਿਆ।
ਉਹ ਏਦਾਂ ਪਹੁੰਚਾਉਣਾ ਬਹੁਤ ਔਖਾ ਸੀ, ਬਹੁਤ ਅੰਦਰ ਜਾ ਕੇ ਘਰ ਸੀਗਾ, ਲੱਭਣਾ ਬੜਾ ਔਖਾ ਸੀ।
ਹੂੰ।
ਪਰ ਅੰਕਲ ਜੀ ਨੂੰ ਚੇਤੇ ਸੀ ਵੀ ਕਿਹੜੀ ਕਿਹੜੀ ਗਲੀ ਕਿਵੇਂ ਮੁੜਨੀ ਆ।
ਅੱਛਾ।
ਫਿਰ ਸਾਹਿਬ ਅੰਕਲ ਨੂੰ ਅੱਠ ਨੰਬਰ ਗਲੀ ਪੁੱਛਿਆ, ਉੱਥੋਂ ਅੰਕਲ ਕਹਿੰਦੇ ਲੈਫਟ ਸਾਈਡ, ਕਹਿੰਦੇ ਮੈਨੂੰ ਚੇਤੇ ਆ ਗਿਆ।
ਹਾਂ।
ਘਰ ਤੱਕ ਖੋਲਿਆ। ਅੱਸੀ ਸਾਲ ਦੇ ਸੀ ਬਜ਼ੁਰਗ, ਅੱਸੀ ਪਚਾਸੀ ਸਾਲ ਦੇ ਹੈਗੇ।
ਅੱਛਾ। ਅੱਛਾ। ਘਰੇ ਕਿਹਨੇ ਖੋਲ੍ਹਿਆ ਗੇਟ ਫਿਰ?
ਗੇਟ ਆਪਣੇ ਬੇਟੇ ਨੇ ਖੋਲਿਆ,
ਅੱਛਾ ਅੱਛਾ।
ਪਰ ਮੈਨੂੰ ਨਹੀਂ ਲੱਗਦਾ ਵੀ ਜ਼ਿਆਦਾ ਉਹ ਘਰ 'ਚ ਉਹਨਾਂ ਦੀ।
ਫਿਰ ਤੁਹਾਨੂੰ ਤਾਂ ਨਹੀਂ ਕੁਝ ਬੋਲਿਆ ਉਹਨਾਂ ਨੇ?
ਮੈਨੂੰ ਤਾਂ ਨਹੀਂ ਕੁਛ ਕਿਹਾ, ਮੈਨੂੰ ਤਾਂ ਵਧੀਆ ਕਿਹਾ, ਗੱਲ ਹੋਈ ਆ, ਪਰ ਮੈਨੂੰ ਬੰਦਾ ਨਹੀਂ ਚੰਗਾ ਲੱਗਿਆ ਵੀ ਬਾਪੂ ਦੀ ਐਂ ਤੁਰ ਕੇ ਆਉਣਾ ਹੋਣਾ, ਉੱਤੇ ਦੀ ਸਵਾਲ ਜਵਾਬ ਕਰ ਰਹੇ ਆ, ਪਰ ਕੇਅਰ ਨਹੀਂ ਹੈਗੀ ਘਰ 'ਚ ਬਜ਼ੁਰਗਾਂ ਦੀ। ਉਹ ਮੈਨੂੰ ਲੱਗਿਆ। ਚੱਲ ਸਕੰਜਵੀ ਬਣਾ ਕੇ ਦਿਓ ਮੈਨੂੰ ਹੁਣ। ਉਹ ਬਾਪ ਮੈਨੂੰ ਕਹਿਣਾ ਤੂੰ ਹੱਥ ਰੱਖ ਮੇਰੇ, ਮੈਂ ਤੁਹਾਡੇ ਬੱਚਿਆਂ ਵਰਗਾ, ਦੇਖੋ ਤੁਸੀਂ ਆਸ਼ੀਰਵਾਦ ਦਿਓ ਸਾਨੂੰ।
ਕੀ ਕਹਿ ਸਕਦੇ ਹਾਂ। ਕੀ ਕਹਿੰਦੇ ਤੁਹਾਨੂੰ? ਕਹਿੰਦੇ ਵੀ ਆਸ਼ੀਰਵਾਦ ਦੇ ਮੈਨੂੰ ਬਾਪੂ ਕਹਿੰਦਾ ਹੈ।
ਹਾਂ। ਹੂੰ
ਬਾਣਾ ਪਾਏ ਦੇਖ ਕੇ ਉਹਨਾਂ ਨੂੰ ਆਏ ਹੋਣਾ, ਅਹ ਹਰੇਕ ਕੋਈ ਉਹਨਾਂ ਨੂੰ ਐਂ ਲੱਗਦਾ ਵੀ ਸ਼ਾਇਦ ਬਾਬੇ ਐ, ਹਨਾ?
ਹੂੰ ਹੂੰ।
ਜਿਨ੍ਹਾਂ ਨੇ ਚੀਜ਼ ਕਦੇ ਕਦੇ ਉਹਨਾਂ ਨੂੰ ਇਹ ਲੱਗਦਾ ਵੀ ਸ਼ਾਇਦ ਬਾਬੇ ਐ, ਤਾਂ ਕਰਕੇ। ਸੋ ਚਲੋ ਵਾਹਿਗੁਰੂ ਸਮੱਤ ਬਖਸ਼ੇ ਸਭ ਨੂੰ, ਬਜ਼ੁਰਗਾਂ ਦੀ ਕਦਰ ਕਰਨ, ਹੈ ਕਿ ਨਹੀਂ? ਲੜਾਈ ਪੜਾਈ ਹਰੇਕ ਘਰ ਵਿੱਚ ਹੁੰਦੀ ਹੈ, ਪਰ ਲੇਕਿਨ ਬਜ਼ੁਰਗਾਂ ਦੀ ਕਦਰ ਕਰਨੀ ਜ਼ਰੂਰੀ ਹੈ, ਹੈ ਕਿ ਨਹੀਂ? ਬਜ਼ੁਰਗ ਕਹਿੰਦੇ ਨੇ ਬੋਹੜ ਦਾ ਦਰਖਤ ਵਾਂਗੂ ਹੁੰਦੇ ਨੇ ਘਰ ਦੇ ਵਿੱਚ, ਹੈ ਨਾ? ਤੇ ਹਰੇਕ ਘਰ ਵਿੱਚ ਲੜਾਈ ਹੁੰਦੀ ਹੈ, ਸਭ ਕਿਹਦੇ ਵਿੱਚ ਨਹੀਂ ਹੁੰਦੀ ਹੈਗੀ, ਹੈ ਨਾ? ਸਾਡੀ ਵੀ ਹੋਈਆਂ ਨੇ, ਪਰ ਲੇਕਿਨ ਇਹ ਨਹੀਂ ਹੈਗੀ ਵੀ ਬਜ਼ੁਰਗਾਂ ਦੀ ਕਦੇ ਬੇਕਦਰੀ ਕਰਨੀ ਹੈ, ਕਿ ਨਹੀਂ? ਇਹ ਨਹੀਂ ਕਦੇ ਵੀ ਸਾਡੇ ਮਤਲਬ ਕਿ ਆਪਣੇ ਬਲੱਡ ਵਿੱਚ, ਹੈ ਨਾ, ਹਰੇਕ ਮਾਂ ਪਿਓ ਹੀ ਸੰਸਕਾਰ ਦਿੰਦੇ ਨੇ ਕਿ ਬਜ਼ੁਰਗਾਂ ਦੀ ਸੇਵਾ ਕਰੋ। ਸੋ ਚਲੋ ਵਾਹਿਗੁਰੂ ਸਮੱਤ ਬਖਸ਼ੇ। ਉਹ ਅਸੀਂ ਉਹ ਗਲਤ ਹੋਈਏ, ਸਾਨੂੰ ਹੀ ਗਲਤਫਹਿਮੀ ਹੋਈ ਹੋਵੇ, ਹੈ ਨਾ, ਕਿ ਇਹਨਾਂ ਨੂੰ ਲੱਗੇ ਵੀ ਕਦਰ ਹੈ ਨਹੀਂ। ਬਾਕੀ ਚਲੋ ਪਰਮਾਤਮਾ ਜਾਣਦਾ, ਹੈ ਨਾ।
ਐਂਜਲ, ਹੋਰ ਜੇ ਕੋਈ ਭਾਂਡਾ ਭੁੰਡਾ ਹੈਗਾ ਮੈਨੂੰ ਲਿਆ ਦੇ। ਆ ਰੂਮ 'ਚ ਪਿਆ, ਮਾੜਾ ਜਿਹਾ ਲੈ ਕੇ ਆਈ। ਐਂਜਲ ਆ ਗਈ ਸੀ ਸਕੂਲ ਤੋਂ ਤੇ ਬਸ ਅੱਜ ਮੈਂ ਭਾਂਡੇ ਸਾਫ਼ ਕਰਨ ਨੂੰ ਲੇਟ ਹੋ ਗਈ। ਹਾਂ, ਸਫਾਈ ਨੂੰ ਬੜਾ ਟਾਈਮ ਲੱਗ ਗਿਆ। ਮੈਂ ਨਾ ਗਲੀ 'ਚ ਸਫਾਈ ਕਰਨ ਲੱਗ ਗਈ ਪਹਿਲਾਂ ਤੇ ਬਸ ਗਲੀ 'ਚ ਸਫਾਈ ਕਰਨ ਲੱਗ ਗਈ, ਫਿਰ ਭੈਣ ਦਾ ਫੋਨ ਆ ਗਿਆ। ਫਿਰ ਕਿਉਂਕਿ ਬਹੁਤ ਦਿਨਾਂ ਬਹੁਤ ਬਹੁਤ ਦਿਨਾਂ ਬਾਅਦ, ਪੰਦਰਾਂ ਪੰਦਰਾਂ ਵੀਹ ਵੀਹ ਦਿਨਾਂ ਬਾਅਦ ਅਸੀਂ ਭੈਣਾਂ ਭੈਣਾਂ ਗੱਲ ਕਰੀ ਜ਼ਿਆਦਾ ਹਨਾ। ਰੂਮ 'ਚ ਪਿਆ ਔਰ ਹਾਂ, ਬਾਹਰ ਵੀ ਰੂਮ 'ਚ ਹੈਗਾ ਮਨਾਲ ਚ ਆ ਦੇਖ। ਤੇ ਨਾ ਫਿਰ ਤੁਹਾਨੂੰ ਪਤਾ ਜਦੋਂ ਫਿਰ ਦਿਨਾਂ ਜਦੋਂ ਟਾਈਮ ਬਾਅਦ ਫਿਰ ਗੱਲ ਹੁੰਦੀ ਹੈ ਤੇ ਫਿਰ ਗੱਲ ਫਿਰ ਲੰਬੀ ਚਲੀ ਜਾਂਦੀ ਹੈ। ਵੀਹ ਪੱਚੀ ਮਿੰਟ ਸਾਡੀ ਗੱਲ ਚੱਲੀ, ਮੇਰਾ ਕੰਮ ਰੁਕ ਗਿਆ। ਤੇ ਫਿਰ thank you so much. ਕਿ ਰੂਮ 'ਚ ਵੀ ਪਿਆ ਸੀ?
ਰੂਮ ਤੇ ਮੈਨੂੰ ਦਿਖਿਆ ਨੀ।
ਆਹੋ, ਟੀਵੀ ਅੱਗੇ।
ਹੈ ਹੀ ਨਹੀਂ ਮੈਨੂੰ।
ਤੇ ਨਾ ਫਿਰ ਬਸ ਉਹਦੇ ਕਰਕੇ ਨਾ ਮੇਰਾ ਕੰਮ ਲੇਟ ਹੋ ਗਿਆ। ਫਿਰ ਮੈਂ ਨਾ ਸਫਾਈਆਂ ਅੰਦਰ ਕਰਕੇ ਫਿਰ।
ਮੈਂ ਛੁੱਟੀ ਕਿੰਨੇ ਵਜੇ ਹੋਣੀ ਆ?
ਹਾਂਜੀ, ਛੁੱਟੀ ਕਿੰਨੇ ਵਜੇ?
ਛੁੱਟੀ ਕਿੰਨੇ ਵਜੇ ਹੋਣੀ ਆ?
ਕਿਹਨੂੰ ਕਿਹਨੂੰ ਜੀਵਨ ਤਾਂ ਤਿੰਨ ਵਜੇ ਹੋਣੀ ਹੈ, ਐਗਜ਼ਾਮ ਹੋਵੇ ਚਾਹੇ ਨਾ ਹੋਵੇ, ਉਹਨੂੰ ਤਾਂ ਛੁੱਟੀ ਤਿੰਨ ਵਜੇ ਹੀ ਹੋਣੀ ਹੈ।
ਹਾਂ, ਜਿਵੇਂ ਨੂੰ ਹੋਰ।
ਉਸ ਤੋਂ ਬਾਅਦ ਫਿਰ ਨੈਕਸਟ ਐਗਜ਼ਾਮ ਦੀ ਤਿਆਰੀ ਕਰਵਾਉਣੀ ਹੈ।
ਮੰਮਾ, ਕੱਲ ਹੋਣਾ ਨੈਟ ਪੈਕ ਖਤਮ।
ਹੈ?
ਕੱਲ ਹੋਣਾ ਨੈਟ ਪੈਕ ਖਤਮ।
ਓਕੇ, ਕੋਈ ਨਾ ਕਰਵਾਵਾਂਗੇ। ਹੁਣ ਤਾਂ ਆਪਣਾ ਨੈਟ ਦਾ ਵੀ ਨੈਟ ਦਾ ਬਿੱਲ ਵੀ ਦੇਣ ਵਾਲਾ ਹੈ।
ਹੁਣ ਬੈਗ ਨਹੀਂ ਮਤਲਬ ਉਹਦਾ ਹੁੰਦਾ ਫੋਨ ਦਾ ਰਿਚਾਰਜ।
ਤਾਂ ਬਸ ਸਫਾਈ ਕਰਕੇ ਫਿਰ ਮੈਂ ਅੱਧਾ ਘੰਟਾ ਲੇਟ ਗਈ, ਕਿਉਂਕਿ ਮੇਰੇ ਨਾ ਪਿੱਠ ਬਹੁਤ ਜ਼ਿਆਦਾ ਦੁਖਣ ਲੱਗ ਗਈ, ਕਿਉਂਕਿ ਮੈਂ ਬਾਲਟੀ ਵਗੈਰਾ ਚੱਕ ਲਈ ਨਾ ਜਦੋਂ ਬਾਹਰ ਫਿਰ ਉਹ ਕਰਦੀ ਹਾਂ ਹੈ ਨਾ ਸਫਾਈ, ਫਿਰ ਬਾਲਟੀਆਂ ਨਾਲ ਫਿਰ ਮੈਂ ਪਾਣੀ ਸੁੱਟ ਦਿੰਦੀ ਹਾਂ ਬਾਹਰ ਹੈ ਨਾ, ਤੇ ਉਹਦੇ ਨਾਲ ਨਾ ਬਸ ਮੈਂ ਚੱਕ ਤਾਂ ਲੈਂਦੀ ਹਾਂ ਬਾਲਟੀ, ਪਤਾ ਮੈਨੂੰ ਵੀ ਮੈਨੂੰ ਪ੍ਰੋਬਲਮ ਹੁੰਦੀ ਹੈ ਬੈਕ ਦੀ ਹੈ ਨਾ, ਤੇ ਬਾਲਟੀ ਚੱਕਣ ਨਾਲ, ਪਰ ਕੀ ਕਰਾਂ, ਚੁੱਕਿਆ ਜਾਂਦਾ। ਫਿਰ ਬਾਅਦ ਵਿੱਚ ਜਦੋਂ ਪੇ ਪੇਨ ਹੁੰਦਾ ਫਿਰ ਦਾ ਫਿਰ ਅਹਿਸਾਸ ਹੁੰਦਾ ਕਿ ਇਹ ਪਾਣੀ ਬਾਲਟੀ ਚੱਕਣੀ ਨਹੀਂ ਸੀਗੀ। ਹੁਣ ਮੇਰੀ ਬੈਕ ਦਾ ਦਰਦ ਬਹੁਤ ਜ਼ਿਆਦਾ, ਬੈਕ ਬਹੁਤ ਜ਼ਿਆਦਾ ਦਰਦ ਕਰ ਰਹੀ ਹੈ। ਤੇ ਮੈਂ ਕਿਹਾ ਚੱਲ ਮੈਂ ਹੁਣ ਚਾਰ ਕੁ ਭਾਂਡੇ ਨੇ, ਉਹ ਸਾਫ਼ ਕਰ ਦੇਵਾਂ। ਹਾਏ ਐਂਜਲ, ਬੈਕ 'ਚ ਚੀਜ਼ ਸੁੱਟ ਰਹੀ ਹੈ ਮੇਰੇ। ਤੇ ਮੇਰੇ ਨਾ ਦਰਦ ਨਾ ਰਾਤ ਵੀ ਬਹੁਤ ਜ਼ਿਆਦਾ ਪੇਨ ਹੋ ਰਿਹਾ ਸੀ ਮੇਰੇ ਲੱਕ ਔਰ ਲੱਤ ਦੇ ਵਿੱਚ ਬਹੁਤ ਦਰਦ ਹੋ ਰਿਹਾ ਸੀ। ਰਾਤ ਨੀਂਦ ਨਹੀਂ ਆਈ ਹੈਗੀ, ਸਵੇਰੇ ਵੀ ਕਿਹਨਾਂ ਵਕਤਾਂ ਦੀ ਜਾਗਦੀ ਹਾਂ ਮੈਂ, ਮਤਲਬ ਕਿ ਵੀ ਕਹਿ ਲਓ ਵੀ ਮੈਂ ਦੋ ਕੁ ਘੰਟੇ ਸੁੱਤੀ ਹੋਊਂਗੀ ਬਸ, ਨੀਂਦ ਨਹੀਂ ਆਈ, ਇੰਨਾ ਜ਼ਿਆਦਾ ਪੇਨ ਸੀਗਾ ਹਨਾ। ਤੇ ਹੁਣ ਫੇਰ ਇੰਨਾ ਜ਼ਿਆਦਾ ਪੇਨ ਹੋ ਰਿਹਾ ਆ। ਤੇ ਮੈਨੂੰ I hope ਕਿ ਤੁਹਾਨੂੰ ਮੇਰੀ ਆਵਾਜ਼ ਆਉਂਦੀ ਹੋਊਗੀ, ਕਿਉਂਕਿ ਪਿੱਛੇ ਬਾਣੀ ਚੱਲਦੀ ਪਈ ਹੈ। ਤੇ ਬਸ ਸਹਿਜ ਪਾਠ ਦਾ ਭੋਗ ਪੈ ਗਿਆ ਤੇ ਬਸ ਹੁਣ ਸੁਖਮਨੀ ਸਾਹਿਬ ਦਾ ਪਾਠ ਚੱਲਦਾ ਪਿਆ, ਇਸ ਤੋਂ ਬਾਅਦ ਫੇਰ ਸਹਿਜ ਪਾਠ ਸਟਾਰਟ ਹੋਊਗਾ। ਆਪਾਂ ਘਰੇ ਲਗਾਈ ਰੱਖਦੇ ਹੁੰਦੇ ਹਾਂ। ਤੇ ਚੌਥੇ ਪੰਜਵੇਂ ਦਿਨ ਭੋਗ ਪੈ ਜਾਂਦਾ, ਕਿਉਂਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲਦਾ ਰਹਿੰਦਾ ਨਾ ਤੇ ਸਹਿਜ ਪਾਠ, ਫਿਰ ਚੌਥੇ ਪੰਜਵੇਂ ਕੇ ਦਿਨ ਜਾਂ ਛੇਵੇਂ ਕੇ ਦਿਨ ਭੋਗ ਪੈ ਜਾਂਦਾ ਹੈ। ਸੋ ਚਲੋ ਠੀਕ ਹੈ ਜੀ, ਹੈ ਨਾ, ਬਸ ਮੈਂ ਕਰ ਲਵਾਂ ਫਟਾਫਟ ਭਾਂਡੇ ਸਾਫ਼, ਫਿਰ ਆਪਾਂ ਤੁਹਾਨੂੰ ਮਿਲਦੇ ਹਾਂ। ਬੰਦ ਕਰੀਏ ਜਾ। ਮੈਂ ਬਣਾਇਆ ਹਲਵਾ, ਦੇਗ ਨਹੀਂ ਬਣਾਈ, ਮੈਂ ਸਿਰਫ ਹਲਵਾ ਬਣਾਇਆ ਇਹ, ਹੈ ਨਾ, ਕਿਉਂਕਿ ਇਹ ਹਲਵਾ ਹੀ ਹੈ, ਦੇਗ ਤਾਂ ਤਾਂ ਹੁੰਦੀ ਹੈ ਜੇ ਆਪਾਂ ਬਾਣੀ ਪੜ੍ਹ ਕੇ ਬਣਾਉਂਦੇ ਹਾਂ। ਤੇ ਮੈਂ ਹਲਵਾ ਬਣਾਇਆ, ਪਤਾ ਨਹੀਂ ਮੈਨੂੰ ਕਰੇਵਿੰਗ ਹੋ ਰਹੀ ਸੀ। ਸਿੰਘ ਸਾਹਿਬ ਦਾ ਰਿਐਕਸ਼ਨ ਆਪਾਂ ਦੇਖਦੇ ਹਾਂ, ਸਰਪ੍ਰਾਈਜ਼ ਦਿੰਦੇ ਆਪਾਂ ਕਿ ਹਲਵਾ ਬਣਾਇਆ। ਸਰਪ੍ਰਾਈਜ਼!
ਆਹੋ, ਤਾਂ ਹੀ ਸਮੈਲ ਆ ਰਹੀ ਸੀ, ਮੈਂ ਕਿਹਾ ਵੀ
ਕੈਸਾ ਲੱਗਾ ਮੇਰਾ ਸਰਪ੍ਰਾਈਜ਼?
ਸਰਪ੍ਰਾਈਜ਼ ਵਧੀਆ। ਅੱਜ ਭੋਗ ਪਿਆ ਵੀ, ਵੈਸੇ ਵੀ ਦੇਗ ਸਿਆਣੀ ਚਾਹੀਦੀ ਸੀ ਅਰਦਾਸ।
ਹਾਂ, ਪਰ ਮੈਂ ਦੇਖ ਨਹੀਂ ਸੀ ਆਈ, ਮੈਂ ਤਾਂ ਹਲਵਾ ਬਣਾਇਆ ਹੈ।
ਚੱਲ ਕੋਈ ਨਾ, ਹੁਣ ਆਪਾਂ ਸਹਿਜ ਪਾਠ ਰੱਖਾਂਗੇ ਨਾ, ਜਦੋਂ ਹੁਣ ਆਰੰਭ ਕਰਨਾ ਤੇ ਇਹਦੇ ਬਾਅਦ ਭੋਗ ਪਾਵਾਂਗੇ।
ਹੂੰ ਸੋ ਗਾਇਸ, ਆ ਦੇਖੋ ਹਲਵਾ। ਕਿਵੇਂ ਲੱਗਿਆ ਤੁਹਾਨੂੰ ਮੇਰਾ ਸਰਪ੍ਰਾਈਜ਼?
ਬਹੁਤ ਵਧੀਆ।
ਤੁਹਾਨੂੰ ਵਧੀਆ? ਚਲੋ ਜੀ, ਫਸਟ ਬਾਈਟ ਤੁਹਾਡੇ ਲਈ, ਆਲੂ ਛਕੋ, ਖਾ ਕੇ ਦੇ ਦੱਸਦੀ ਮੈਂ ਤੁਹਾਨੂੰ ਕਿੱਦਾਂ ਬਣਿਆ। ਟੇਸਟੀ ਆ। ਔਰ ਪ੍ਰਸ਼ਾਦ ਪ੍ਰਸ਼ਾਦ ਹੀ ਹੁੰਦਾ ਆ ਜਦੋਂ ਬਾਣੀ ਪੜ੍ਹ ਕੇ ਆਪਾਂ ਬਣਾਉਂਦੇ ਆ। ਇਹ ਹਲਵਾ ਹੀ ਲੱਗਦਾ ਪਿਆ, ਇਹ ਦੇਗ ਨਹੀਂ ਲੱਗਦੀ ਪਈ ਹੈਗੀ, ਪ੍ਰਸ਼ਾਦ ਨਹੀਂ ਲੱਗਦਾ ਪਿਆ ਹੈਗਾ, ਕਿਉਂਕਿ ਪ੍ਰਸ਼ਾਦ ਜਦੋਂ ਆਪਾਂ ਬਣਾਉਂਦੇ ਆ ਪੂਰੀ ਰਹਿਤ ਮਰਿਆਦਾ ਨਾਲ ਬਣਾਉਂਦੇ ਆਪਾਂ, ਹੈ ਨਾ, ਤੇ ਬਾਣੀ ਪੜ੍ਹ ਕੇ ਬਣਾਉਂਦੇ ਆ, ਫਿਰ ਅਰਦਾਸ ਹੁੰਦੀ ਹੈ, ਹੈ ਨਾ, ਭੋਗ ਲੱਗਦਾ ਆ, ਫਿਰ ਉਹ ਬਣਦਾ ਪ੍ਰਸ਼ਾਦ। ਤੇ ਇਹ ਹੈਗਾ ਸਿੰਪਲੀ ਕੜਾਹ, ਕੜਾਹ ਆ ਇਹ, ਇਹਨੂੰ ਆਪਾਂ ਪ੍ਰਸ਼ਾਦ ਨਹੀਂ ਕਹਿ ਸਕਦੇ ਹੈਗੇ। ਸੋ ਇਹਦਾ ਕੜਾਹ ਵਰਗਾ ਹੀ ਟੇਸਟ ਹੈ। ਅੱਛਾ, ਮੈਨੂੰ ਡਰਾਈ ਫਰੂਟ ਵਗੈਰਾ, ਸਾਨੂੰ ਡਰਾਈ ਫਰੂਟ ਵਗੈਰਾ ਪਾ ਕੇ ਨਹੀਂ ਵਧੀਆ ਲੱਗਦਾ, ਸਾਨੂੰ ਸਿੰਪਲ ਹੀ ਵਧੀਆ ਲੱਗਦਾ, ਕਿਉਂਕਿ ਬੱਚੇ ਵੀ ਨਹੀਂ ਖਾਂਦੇ ਕਿ ਡਰਾਈ ਫਰੂਟ ਵਗੈਰਾ ਪਾ ਕੇ ਨਾ, ਸਿੰਪਲ ਹੀ ਅੱਛਾ ਲੱਗਦਾ ਆ। ਵੈਸੇ ਮੈਨੂੰ ਮਿੱਠਾ ਪਸੰਦ ਨਹੀਂ ਹੈਗਾ, ਪਤਾ ਨਹੀਂ ਮੇਰਾ ਮਨ ਕਰਦਾ ਸੀਗਾ ਤੇ ਕਿੰਨੇ ਦਿਨਾਂ ਤੋਂ ਨਾ ਇੱਦਾਂ ਹੁੰਦਾ ਸੀ ਕਿ ਪਤਲਾ ਪਤਲਾ ਜਿਹਾ ਕੜਾਹ ਬਣਾ ਕੇ ਖਾਈਏ, ਹੈ ਨਾ, ਕਿਉਂਕਿ ਮੈਨੂੰ ਨਾ ਮੇਰਾ ਨਾ ਗਲਾ ਖਰਾਬ ਹੋ ਗਿਆ ਸੀ ਦੋ ਤਿੰਨ ਦਿਨ ਪਹਿਲਾਂ, ਗਲਾ ਤੇ ਜ਼ੁਕਾਮ ਵਗੈਰਾ ਛਿੱਕਾਂ ਵਗੈਰਾ ਹੋ ਗਈਆਂ ਸੀਗੀਆਂ, ਤੇ ਉਹਦੇ ਨਾਲ ਲੱਗਦਾ ਕਿ ਦਿਲ ਕਰਦਾ ਸੀ ਕਿ ਬੇਸਣ ਦਾ ਕੜਾਹ ਬਣਾ ਕੇ ਖਾਈਏ, ਹੈ ਨਾ, ਤੇ ਬਸ ਹਿੰਮਤ ਜਿਹੀ ਨਹੀਂ ਹੋਈ ਬਣਾਉਣ ਦੀ। ਤੇ ਹੁਣ ਇੱਕਦਮ ਮੇਰਾ ਮੂਡ ਜਿਹਾ ਬਣ ਗਿਆ। ਕਈ ਵਾਰ ਕਈ ਵਾਰ ਨਾ ਕਿਸੇ ਕਿਸੇ ਕੰਮ ਨੂੰ ਇੱਕਦਮ ਹੀ ਮੂਡ ਬਣਦਾ ਹੁੰਦਾ, ਜੋ ਆਪਾਂ ਸੋਚਦੇ ਹਾਂ, ਜੋ ਆਪਾਂ ਪਲੈਨਿੰਗ ਕਰਕੇ ਚੱਲਦੇ ਹਾਂ, ਉਹ ਨਹੀਂ ਹੁੰਦੀ ਹੈਗੀ, ਹੈ ਨਾ, ਉਹ ਨਹੀਂ ਹੁੰਦਾ ਹੈਗਾ। ਸੋ ਆਹ ਹੋ ਗਿਆ। ਤੇ ਸੋ ਚਲੋ ਮੈਂ ਕਰਦੀ ਹਾਂ ਇੰਜੋਏ, ਤੁਸੀਂ ਬਣੇ।